ਟੌਪ 3 31 ਮਾਰਚ ਮਾਰਨਿੰਗ ਸੈਕਸ਼ਨ ਦੇ ਮੀਡੀਆ ਸਰਦਲ 'ਚ ਸਵਾਗਤ। ਅਕਾਲੀ ਦਲ ਦਾ ਇੰਨੀਂ ਦਿਨੀਂ ਦਾਗੀ ਤੇ ਬਾਗੀ ਗੇੜ ਦਾ ਭੇੜ ਸਿਖਰ ਉੱਤੇ ਹੈ। ਦੋਵੇਂ ਧਿਰਾਂ ਭਰਤੀ ਮਾਮਲੇ ਉੱਤੇ ਵੱਡੇ ਪੱਧਰ ਉੱਤੇ ਸਿਆਸਤ ਕਰ ਰਹੀਆਂ ਨੇ। ਪਿਛਲੇ ਵਰ੍ਹੇ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਅਕਾਲੀਆਂ ਨੂੰ ਦਾਗੀ ਤੇ ਬਾਗੀ ਗੁੱਟਾਂ 'ਚ ਵੰਡ ਕੇ ਕੌਮ ਅੱਗੇ ਰੱਖਿਆ ਗਿਆ ਸੀ। ਨਾਲ ਦੋਵੇਂ ਧਿਰਾਂ ਨੂੰ ਆਪੋ ਆਪਣੇ ਚੁੱਲ੍ਹੇ ਸਮੇਟਣ ਦਾ ਵੀ ਆਦੇਸ਼ ਸੀ, ਪਰੰਤੂ ਚੁੱਲ੍ਹੇ ਠੰਡੇ ਨਹੀਂ ਹੋਏ, ਭਾਂਬੜ ਵੱਡਾ ਮੱਚੇਗਾ, ਇਹ ਸ਼ਾਇਦ ਕਿਆਸੇ ਨਹੀਂ ਸਨ। ਹੁਣ ਦੋਵੇਂ ਧਿਰਾਂ ਆਪੋ ਆਪਣੇ ਮਿਸ਼ਨ ਉੱਤੇ ਬਜ਼ਿੱਦ ਨੇ। ਇੱਕ ਧਿਰ ਨੇ ਲੱਖਾਂ ਦੀ ਭਰਤੀ ਐਲਾਨ ਕੇ ਜਥੇਬੰਦਕ ਢਾਂਚੇ ਦਾ ਮੁੱਢ ਪਰਸੋਂ 2 ਅਪ੍ਰੈਲ ਤੋਂ ਆਰੰਭਣ ਦਾ ਐਲਾਨ ਲੰਘੇ ਕੱਲ੍ਹ ਕੀਤਾ ਸੀ, ਜਦੋਂ ਕਿ ਦੂਜੀ ਧਿਰ ਭਰਤੀ ਮੁਹਿੰਮ ਦੀਆਂ ਰੈਲੀਆਂ 'ਚ ਮਸਰੂਫ ਹੈ। ਅਜਿਹੇ ਸਿਲਸਿਲੇ 'ਚ ਹੀ ਪਟਿਆਲਾ ਜ਼ਿਲ੍ਹੇ ਦਾ ਇਹ ਪ੍ਰੋਗਰਾਮ ਅੱਜ 31 ਮਾਰਚ ਨੂੰ ਸਮਾਣਾ ਹਲਕਾ ਦੇ ਪਟਿਆਲਾ ਰੋਡ ਉੱਤੇ ਸਥਿਤ ਸਮਾਰਟ ਪੈਲਸ 'ਚ ਹੋ ਰਿਹਾ ਹੈ। ਸਾਬਕਾ ਮੰਤਰੀ ਤੇ ਸੀਨੀਅਰ ਅਕਾਲੀ ਆਗੂ ਸਰਦਾਰ ਸਰਜੀਤ ਸਿੰਘ ਰੱਖੜਾ, ਸਰਦਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਰਦਾਰ ਤਜਿੰਦਰਪਾਲ ਸਿੰਘ ਸੰਧੂ, ਸਰਦਾਰ ਰਣਧੀਰ ਸਿੰਘ ਰੱਖੜਾ ਤੇ ਹੋਰ ਪ੍ਰਬੰਧਕਾਂ ਦੀ ਅਗਵਾਈ ਹੇਠ ਹੋ ਰਹੀ ਇਸ ਇਕੱਤਰਤਾ 'ਚ ਪੰਜ ਮੈਂਬਰੀ ਕਮੇਟੀ ਭਰਤੀ ਨੂੰ ਅੰਜਾਮ ਦੇ ਰਹੀ ਹੈ। ਖੈਰ, ਅਕਾਲੀ ਦਲ ਦੀਆਂ ਅੱਜ ਦੇ ਇਸ ਪ੍ਰੋਗਰਾਮ ਉੱਤੇ ਵੀ ਵੱਡੇ ਪੱਧਰ ਉੱਤੇ ਨਿਗਾਹਾਂ ਟਿਕੀਆਂ ਹੋਈਆਂ ਨੇ। ਉਧਰ ਪੰਥ ਰਤਨ ਸਵਰਗੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਬਰਸੀ ਸੰਬੰਧੀ ਉਹਨਾਂ ਦੇ ਜੱਦੀ ਪਿੰਡ ਟੌਹੜਾ 'ਚ ਲੰਘੇ ਕੱਲ੍ਹ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਗਏ ਨੇ ਤੇ ਭਲਕੇ 1 ਅਪ੍ਰੈਲ ਨੂੰ ਬਰਸੀ ਸਮਾਗਮ ਪਿੰਡ ਟੌਹੜਾ ਦੀ ਅਨਾਜ ਮੰਡੀ 'ਚ ਹੋਏਗਾ, ਜਿਸ ਵਿੱਚ ਅਕਾਲੀ ਦਲ ਦੀ ਪੰਜ ਮੈਂਬਰੀ ਭਰਤੀ ਕਮੇਟੀ ਤੋਂ ਇਲਾਵਾ ਵੱਖ-ਵੱਖ ਰਾਜਸੀ ਧਿਰਾਂ ਸ਼ਾਮਲ ਹੋ ਰਹੀਆਂ ਨੇ। ਉਧਰ 1 ਅਪ੍ਰੈਲ ਤੋਂ, ਕਹਿਣ ਦਾ ਭਾਵ ਕਿ ਭਲਕੇ 1 ਅਪ੍ਰੈਲ ਤੋਂ ਨਵਾਂ ਟੈਕਸ ਸਲੈਬ ਲਾਗੂ ਹੋ ਰਿਹਾ ਹੈ। ਨਵੇਂ ਟੈਕਸ ਜਾਂ ਕਰ ਢਾਂਚੇ ਦੇ ਤਹਿਤ ਸਰਕਾਰ ਨੇ ਟੈਕਸ ਮੁਕਤ ਆਮਦਨ ਦੀ ਸੀਮਾ 7 ਲੱਖ ਤੋਂ ਵਧਾ ਕੇ 12 ਲੱਖ ਕਰ ਦਿੱਤੀ ਹੈ, ਜਿਸ ਨਾਲ ਮੱਧ ਵਰਗ ਦੇ ਟੈਕਸ ਦਾਤਾਵਾਂ ਨੂੰ ਵੱਡਾ ਫਾਇਦਾ ਹੋਏਗਾ। ਇਸ ਤੋਂ ਇਲਾਵਾ 1 ਅਪ੍ਰੈਲ ਤੋਂ ਹੀ UPI ਲੈਣ ਦੇਣ ਨਾਲ ਸੰਬੰਧਿਤ ਵੀ ਕਈ ਬਦਲਾਵ ਹੋ ਰਹੇ ਨੇ। ਅਜਿਹੇ 'ਚ ਹਰੇਕ ਭਾਰਤੀ ਨੂੰ UPI, credit card, mutual fund ਤੇ ਆਮਦਨ ਟੈਕਸ ਨਾਲ ਸੰਬੰਧਿਤ ਬਦਲਾਵ ਸੰਬੰਧੀ ਵਿਸਤਾਰਤ ਜਾਣਕਾਰੀ ਦੀ ਲੋੜ ਹੈ। ਉਧਰ ਸਿੱਖਿਆ ਵਿਭਾਗ ਪੰਜਾਬ ਨੇ ਸੂਬੇ ਦੇ ਨਿੱਜੀ ਸਕੂਲਾਂ ਤੋਂ ਪੜ੍ਹਾਈਆਂ ਜਾਣ ਵਾਲੀਆਂ ਕਿਤਾਬਾਂ ਦੀ ਸੂਚੀ ਮੰਗ ਲਈ ਹੈ ਤੇ ਇਸ ਸੰਬੰਧੀ ਨਿਯਮ ਉਲੰਘਣਾ ਕਰਨ ਉੱਤੇ ਕਾਰਵਾਈ ਹੋਏਗੀ। ਸਿੱਖਿਆ ਵਿਭਾਗ ਜਾਣਨਾ ਚਾਹੁੰਦਾ ਹੈ ਕਿ ਸਕੂਲਾਂ 'ਚ ਕਿਹੜੇ ਪ੍ਰਕਾਸ਼ਕਾਂ ਦੀਆਂ ਕਿਤਾਬਾਂ ਵਰਤੀਆਂ ਗਈਆਂ ਨੇ ਜਾਂ ਪੜ੍ਹਾਈਆਂ ਜਾ ਰਹੀਆਂ ਨੇ ਤੇ ਪਿਛਲੇ ਵਾਰ ਦੇ ਮੁਕਾਬਲੇ ਕਿੰਨੇ ਫੀਸਦੀ ਕਿਤਾਬਾਂ ਬਦਲੀਆਂ ਨੇ। ਕਿਤੇ ਸਰਕਾਰੀ ਨਿਯਮਾਂ ਦੀ ਅਣਦੇਖੀ ਤਾਂ ਨਹੀਂ ਹੋ ਰਹੀ। ਉਧਰ ਕੌਮਾਂਤਰੀ ਵਿਹੜੇ ਦੀ ਖਬਰ ਉੱਤੇ ਧਿਆਨ ਗੋਚਰ ਹੋਇਆਂ ਵੱਡੀ ਗੱਲ ਸਾਹਮਣੇ ਆਈ ਹੈ ਕਿ ਕੈਨੇਡਾ ਦੀ ਵੀਜ਼ਾ ਇਨਕਾਰ ਦਰ 'ਚ ਕਾਫੀ ਵਾਧਾ ਹੋਇਆ ਹੈ। ਜਾਣਕਾਰੀ ਮੁਤਾਬਕ ਪਿਛਲੇ ਸਾਲ 2024 'ਚ 23 ਲੱਖ ਅਰਜ਼ੀਆਂ ਰੱਦ ਹੋਈਆਂ ਨੇ। ਮਤਲਬ ਕਿ ਅਮਰੀਕਾ ਵਾਂਗ ਕੈਨੇਡਾ ਵੀ ਨਖਰੇ ਵਿਖਾਉਣ ਲੱਗਾ ਹੈ। ਉਧਰ ਇੱਕ ਸ਼ੋਕ ਖਬਰ, ਪ੍ਰਸਿੱਧ ਕਹਾਣੀਕਾਰ ਤੇ ਅਨੁਵਾਦਕ ਪ੍ਰੇਮ ਪ੍ਰਕਾਸ਼ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਉਧਰ ਐਸਕੇਐਮ ਗੈਰ ਸਿਆਸੀ ਤੇ ਕੇਐਮਐਮ, ਕਹਿਣ ਦਾ ਭਾਵ ਕਿ ਦੋਵੇਂ ਕਿਸਾਨ ਫੋਰਮਾਂ ਵੱਲੋਂ ਅੱਜ ਪੰਜਾਬ ਸਰਕਾਰ ਖਿਲਾਫ ਮੰਤਰੀਆਂ ਦੇ ਘਿਰਾਓ ਦਾ ਪ੍ਰੋਗਰਾਮ ਹੈ। ਕਿਸਾਨਾਂ ਦੇ ਇਸ ਰੋਸ ਪ੍ਰੋਗਰਾਮ ਉੱਤੇ ਸਰਕਾਰ ਵੱਲੋਂ ਵੀ ਵੱਡੇ ਪੱਧਰ ਉੱਤੇ ਨਜ਼ਰ ਟਿਕਾਈ ਹੋਈ ਹੈ। ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦੇਸ਼ ਵਾਸੀਆਂ ਨੂੰ ਅੱਜ ਈਦ ਉਲ ਫਿਤਰ ਦੇ ਪਵਿੱਤਰ ਅਵਸਰ ਦੀ ਵਧਾਈ ਦਿੰਦਿਆਂ ਖੁਸ਼ੀ ਤੇ ਸਫਲਤਾਵਾਂ ਦੀ ਕਾਮਨਾ ਕੀਤੀ ਹੈ। ਖੈਰ, ਦੇਖਦੇ ਰਹੋ ਚੈਨਲ 'ਈ-ਮਿਸ਼ਨ ਪੰਜਾਬੀ'। ਰੱਬ ਰਾਖਾ।
ਈ-ਮਿਸ਼ਨ ਪੰਜਾਬੀ।